ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਸਾਰਿਆਂ ਦੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸਰਾਂਵਾਲੀ ਦੇ ਵਿੱਚ। ਸਰਾਂਵਾਲੀ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਤੇ ਅਮਨਦੀਪ ਬਾਈ ਦੇ ਕੋਲ ਆ। ਵਪਾਰ ਦਾ ਬਾਈ ਦਾ ਕੰਮ ਆ। ਤਿੰਨ ਜਾਨਵਰ ਆ ਮਿੱਤਰੋ, ਇੱਕ ਤਾਂ ਮੈਂਹ ਆ ਪੂਰੀ ਵੱਡੀ ਤੇ ਇੱਕ ਝੋਟੀ ਪਹਿਲਣ ਸੂਈ ਸਵਾਈ ਤੇ ਇੱਕ ਹੈਗੀ ਆ ਕਰੋਸ ਗਾਂ ਸਿੰਗਾਲ। ਤਿੰਨ ਜਾਨਵਰ ਆ ਬਾਈ ਦੇ ਕੋਲ, ਤਿੰਨਾਂ ਦੀ ਜਾਣਕਾਰੀ ਲੈ ਲੈਂਦੇ ਆ। ਅਮਨਦੀਪ ਬਾਈ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ?
ਠੀਕ ਹੈ ਜੀ, ਵਧੀਆ।
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ 'ਚ ਆ।
ਸਭ ਠੀਕ ਹੈ ਜੀ, ਚੜ੍ਹਦੀ ਕਲਾ।
ਅੱਛਾ ਅਮਨਦੀਪ ਬਾਈ, ਅੱਜ ਕਿੰਨੇ ਜਾਨਵਰ?
ਤਿੰਨ ਆ ਬਾਈ।
ਤਿੰਨ। ਪਹਿਲੇ ਨੰਬਰ ਤੇ ਵੱਡੀ ਮੈਂਹ ਆ ਜਿਹੜੀ ਵੀਰੇ, ਕਿੰਨੇ ਦਿਨ ਲੈਂਦੀ ਬਾਈ?
ਇਹ ਬਾਈ ਲੈ ਜੂਗੀ 5-4 ਦਿਨ।
5-4 ਦਿਨ ਲੈਂਦੀ।
ਹਾਂ, ਦੁੱਧ ਦਾ ਬਾਈ ਅਗਲਾ ਆਪ ਹੀ ਮੈਂਹ ਦੇ ਹਿਸਾਬ ਨਾਲ ਲਾ ਲੇ ਯਾਰ।
ਦੁੱਧ ਦਾ ਕੀ ਰਿਕਾਰਡ ਦੱਸਿਆ ਮਾਲਕਾਂ ਨੇ?
ਅੱਜ ਕੱਲ ਲੋਕ ਤਾਂ ਤੈਨੂੰ ਪਤਾ ਕੋਈ ਨਹੀਂ 20 18 ਤੋਂ ਘੱਟ ਦੱਸਦਾ ਹਨਾ।
ਹਾਂ ਹਾਂ, ਇਹ ਤਾਂ ਗੱਲ ਤੇਰੀ ਸਹੀ ਹੈ ਬਈ। 15
ਅਗਲਾ ਮੈਂਹ ਦੇ ਹਿਸਾਬ ਨਾਲ ਹੀ ਲਾ ਲੇ, ਆਪਾਂ ਕੁਛ ਨਹੀਂ ਕਹਿੰਦੇ।
ਹਾਂ ਵੀ 11 ਮੰਨ ਲੈ, 12 ਮੰਨ ਲੈ, ਹਾਂ 13 ਮੰਨ ਲੈ, 14।
ਕਿੰਨਾ ਮੰਨ ਲਏ ਯਾਰ ਭਲਾ, ਮੱਝ ਦੀ ਜਾਤ ਬਾ ਜੈਡ ਬਲੈਕ ਆ, ਦੋ ਗਵਾਲ ਆ ਪੂਰੀ ਤੇ ਬਸ।
ਹਾਂ, ਮੈਂ ਦੀ ਜਾਤ ਚੰਗੀ, ਨਾੜਾ ਨੂੜਾ ਮੇਰੇ ਪਿੰਡੇ ਤੋਂ ਉਵੇਂ ਦਿੰਦੀ ਆ ਹਨਾ।
ਬਹੁਤ ਬਹੁਤ ਚੰਗੀ ਆ ਬਾਈ।
ਤੋਰੀ ਬਈ ਕੱਢੀ ਬਾਹਰ ਨੂੰ ਮਾਰ ਹਾਂ ਜੜ ਹੁੰਦਾ ਚੰਗਾ ਲੈ ਪੰਜ ਸੱਤ।
ਹਾਂ ਹਾਂ, ਲੈ ਜੂਗੀ ਬਾਈ ਹਜੇ। ਹਾਂ,
ਹੂੰ
ਹਜੇ ਲਾਉਣ ਹੀ ਹੋਣ ਲੱਗੀ ਆ।
ਹੂੰ ਨਹੀਂ ਤੋਰ।
ਇੱਧਰ ਨੂੰ ਤੋਰ ਦੇ। ਬਾਕੀ ਜੈਲੀ ਇੰਨੀ ਆ ਨਾ ਬਾਈ, ਵੇਲਾ ਹੁਣ ਇਹ ਗਾਲਾਂ ਕਰੀ ਜਾਂਦੀ, ਇਹਨੂੰ ਕੋਈ ਨਹੀਂ ਨਿੰਦ ਵਿਚਾਰਾ।
ਹੂੰ ਨਹੀਂ ਸਹੀ ਗੱਲ ਆ, ਜੈਲੀ ਬਹੁਤ ਆ ਹਨਾ।
ਹਾਂ, ਹੱਥ ਲਾਈ ਆ ਜਿਵੇਂ ਥਣਾਂ ਨੂੰ ਮਰਜ਼ੀ ਲਾਈ ਆ, ਕੋਈ ਇਹਨੂੰ ਚੱਕਰ ਨਹੀਂ।
ਪਾਸਾ ਹੈਗਾ ਉਨੀ ਹਨਾ।
ਪਾਸਾ ਬਾਈ ਇਹ ਵਜਨ ਬਾਹਲਾ ਜਦੋਂ ਬਹਿੰਦੀ ਆ ਨਾ, ਹੁਣੇ ਮੰਨ ਲਾ 28 ਆ ਤੇਰੇ ਸਾਹਮਣੇ, ਉਹ ਥੋੜਾ ਜਿਹਾ ਕਰ ਜਾਂਦੀ ਆ।
ਬਾਕੀ ਉੱਤੋਂ ਉੱਤੋਂ ਮੈਂ ਬਹੁਤ ਚੰਗੀ ਆ ਯਾਰ।
ਬਹੁਤ ਬਹੁਤ ਚੰਗੀ ਆ ਮੈਂਹ ਬਾਈ, ਦੁੱਧੋਂ ਵੀ ਬਹੁਤ ਉਹਨਾਂ ਨੇ ਦੱਸਿਆ ਖਰੀ।
ਹੂੰ
ਆਪਾਂ ਤਾਂ ਹੀ ਕਿਹਾ ਵੀ ਅਗਲਾ ਆਪਦਾ ਹਿਸਾਬ ਲਾ ਲੇ ਮੈਂਹ ਦੇ ਹਿਸਾਬ ਨਾਲ।
ਹੂੰ ਤੇ ਰੇਟ ਬਾਈ ਇਹਦਾ ਫਿਰ?
ਰੇਟ ਇਹਦਾ ਫੋਨ ਤੇ ਕਰਾਂਗੇ ਬਾਈ, ਕੱਚੀ ਆ ਬਾਈ ਹਜੇ।
ਠੀਕ ਆ, ਹਜੇ ਕੱਚੀ ਆ ਮੈਂ ਹੈ।
ਹਾਂ ਹਾਂ
ਠੀਕ ਆ ਬਾਈ, ਠੀਕ ਆ। ਅੱਛਾ, 2 ਨੰਬਰ ਤੇ ਝੋਟੀ ਪਹਿਲਾਂ ਨਾ ਜਿਹੜੀ,
ਹਾਂ ਬਾਈ, ਇਹ ਦੋ ਦੰਦ ਆ, ਝੋਟੀ ਦੋਂਦੀ ਆ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਸੂਈ ਨੂੰ 5-6 ਦਿਨ ਹੋ ਗਏ ਬਾਈ।
ਕਿੰਨਾ ਦੁੱਧ ਆ ਬਾਈ ਇਸ ਟਾਈਮ?
ਦੁੱਧ ਬਾਈ ਹੈਗਾ ਇਹਦੇ ਥੱਲੇ 8.5 ਕਿਲੋ।
ਠੀਕ ਹੈ, ਚੋਣ ਚਾਣ ਚੰਗਾ ਬਾਈ?
ਬਹੁਤ ਚੰਗਾ ਚੋਣ, ਵਧੀਆ।
ਕੀ ਰੇਟ ਰਹੂਗਾ ਬਾਈ ਇਹਦਾ?
ਇਹਦਾ ਬਾਈ ਲੈਣ ਦੇਣ 95,000 ਆ, ਬਸ ਹੋ ਜੂ, ਕਰ ਦਿਆਂਗੇ।
ਮਾਣ ਤਾਣ ਹੋ ਜੂ ਵਿੱਚ? ਤੋਰੀ ਬਾਈ ਇਹਨੂੰ।
ਹਾਂ
ਲੈ ਮਿੱਤਰੋ, ਪਹਿਲਣ ਝੋਟੀ ਆ, 8.5 ਕਿਲੋ ਦੁੱਧ ਆ, ਮਗਰ ਕੱਟੀ ਆ ਹਨਾ ਬਾਈ, 6-7 ਦਿਨਾਂ ਦੀ ਸੂਈ ਆ ਹਨਾ।
ਹਾਂਜੀ, ਮਗਰ ਕੱਟੀ ਹੈ। ਹਾਂਜੀ,
ਲੈ ਵੀ ਮਿੱਤਰੋ, ਪੁੜਾ ਪੜਾ ਝੋਟੀ ਦਾ ਚੰਗਾ, ਮੱਥੇ ਦੇ ਵਿੱਚ ਥੋੜਾ ਜਿਹਾ ਫੁੱਲ ਆ।
ਮਾੜਾ ਜਿਹਾ ਫੁੱਲ ਆ।
ਹਾਂ, ਬਾਕੀ ਝੋਟੀ ਸਾਰੀ ਚੰਗੀ ਆ, ਸਾਲੇ ਵੱਲੋਂ ਸਾਫ ਸੁਥਰੀ ਆ, ਵੀ ਬੰਦ ਆਰਡਰ ਦੀ ਕੁਆਲਿਟੀ ਜੇ ਹਨਾ।
ਹਾਂ, ਫਿਕਸ ਆਰਡਰ ਦੀ ਆ ਜਮਾਂ।
ਹੂੰ
ਸੀਲ ਠੰਡੀ ਇੰਨੀ ਹੈ, ਗੱਲ ਹੀ ਛੱਡ ਦੇ, ਭਲਾ ਬੱਚਾ ਵੀ ਨਾ ਛੱਡ, ਉਵੇਂ ਭਲਾ ਧਾਰਾ ਮਾਰ।
ਚੋਣ ਚਾਣ ਚੰਗਾ ਹੈ। 95,000 ਰੁਪਇਆ ਡਿਮਾਂਡ ਆ ਹੈ।
ਹਾਂਜੀ,
ਥੱਲੋਂ ਵੀ ਗੇਂਦ ਵਰਗੀ ਪਈ ਬਾਈ।
ਐਨ ਪਈ ਗੋਲ ਜਮਾਂ।
ਹੂੰ ਹੂੰ ਅੱਛਾ, ਤੇ ਜਿਹੜੀ ਗਾਂ ਬਾਈ
ਹਾਂ, ਗਾਂ ਬਾਈ ਇਹ ਦੂਜਾ ਸੂਆ ਬਾਈ ਯਾਰ, ਸੂਣ ਵਾਲੀ ਆ ਬਾਈ।
ਇਹ ਸੂਣ ਵਾਲੀ ਹੈ, ਠੰਡੀ ਠੰਡੀ ਆ।
ਹਾਂ, ਠੰਡੀ ਆ ਬਾਈ ਗਾਂ। ਹਾਂ, ਦੁੱਧ ਬਾਈ ਉਹਨਾਂ ਨੇ 10 ਕਿਲੋ ਕਿਹਾ ਪਹਿਲੇ ਸੂਏ ਚ ਹੋਇਆ।
ਠੀਕ ਹੈ, ਦੁੱਧ ਕਿੰਨਾ ਕੁ ਦੇ ਜੂਗੀ ਬਾਈ? ਦੇ ਦੂਗੀ। ਦੂਜਾ ਸੂਆ ਸੂਣਾ ਨੇ ਹਨਾ।
ਹਾਂ, ਆ ਦੂਜਾ ਸੂਆ ਸੂਣਾ।
ਸੀਲ ਆ ਉਂਝ ਬਾਈ?
ਸੀਲ ਆ ਬਾਈ, ਹਾਂ ਸੀਲ ਆ। ਹਾਂ, ਨਹੀਂ ਨਹੀਂ, ਉਹ ਕੈਮਰਾ ਕਰਕੇ ਕਰਦੀ ਜਮਾਂ, ਭੋਰਾ ਨਹੀਂ ਆਏ ਮਾਰ ਮੂੰਹ ਦਾ।
ਠੀਕ ਹੈ, ਠੀਕ ਹੈ। ਕਿੰਨੇ? ਠੀਕ ਹੈ ਬਾਈ, ਕੀ ਰੇਟ ਰਹੂ ਇਹਦਾ ਬਾਈ?
ਇਹਦਾ ਰੇਟ 35,000 ਆ ਬਾਈ।
ਮਾਣ ਤਾਨ ਹੋ ਜੂ?
ਕਰ ਦਿਆਂਗੇ ਬਾਈ।
ਕੱਢੀ ਬਾਹਰ ਨੂੰ ਬਾਈ, ਤੋਰੀ। ਗਾਂ ਦੁੱਧ ਪੀਣ ਵਾਲੇ ਨੂੰ ਮਾੜੀ ਨਹੀਂ ਗੀ।
ਮਾੜੀ ਨਹੀਂ ਬਾਈ, ਕ੍ਰਾਸ ਪਾਣਾ ਵਧੀਆ, ਨਿਆਣਾ ਪਾ ਕੇ ਐਨ ਥਣ ਖਿੱਚੇ ਆ, ਭੋਰਾ ਨਹੀਂ ਹਿੱਲੀ ਜਮਾਂ ਹੀ।
ਲਾਹੇਵੰਦ ਜੀ।
ਹਾਂ।
ਲੈ ਮਿੱਤਰੋ, ਥਣ ਥੁਣ ਵੀ ਚੰਗਾ ਲੱਗਾ ਬਾਕੀ।
ਬਹੁਤ ਚੰਗਾ ਲੱਗਾ ਥਣ ਬਾਈ।
ਇਹ 35,000 ਦੀ।
ਹਾਂਜੀ।
ਝੋਟੀ 95,000 ਦੀ ਤੇ ਮੈਂਹ ਦਾ ਰੇਟ ਫੋਨ ਦੇ ਉੱਤੇ।
ਹਾਂਜੀ, ਉਹਦਾ ਫੋਨ ਤੇ।
ਨੰਬਰ 75 51 0 ਠੀਕ ਹੈ ਬਾਈ।
268 ਜੀ। 51016। ਹਾਂਜੀ।